ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਉਂਦਾ। ਸੋਨੂੰ ਸੀਤੋ ਵਾਲਾ ਚੱਲੀ ਜਾਂਦਾ, ਉਹਦਾ ਸਿਰ ਤੇ ਹੱਥ ਹੋਵੇ ਸਭ ਕੁਝ ਹੋ ਜਾਂਦਾ। ਹੈਲੋ ਗਾਇਸ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ। ਗੱਲ ਕਰਦੇ ਹਾਂ ਅੱਜ ਆਪਾਂ ਹਨਾ ਪਰਮਾਤਮਾ ਦੀ ਮਿਹਰ ਦੀ, ਹਨਾ ਪਰਮਾਤਮਾ ਦੀ ਮਿਹਰ ਦੀ ਗੱਲ ਕਰਦੇ ਆਂ ਵੀ ਕੋਈ ਕਮਲਾ ਨਹੀਂ ਹੁੰਦਾ, ਕੋਈ ਸਿਆਣਾ ਨਹੀਂ ਹੁੰਦਾ ਹਨਾ। ਕਮਲਾ ਹੋ ਕੇ ਗਮਾਉਂਦਾ ਨਹੀਂ, ਸਿਆਣਾ ਹੋ ਕੇ ਅਗਲਾ ਬਣਾਉਂਦਾ ਨਹੀਂ। ਲੱਲੂ ਕਰੇ ਕਬੱਲੀਆਂ, ਰੱਬ ਸਿੱਧੀਆਂ ਪਾਉਂਦਾ। ਜਦੋਂ ਰੱਬ ਦੀ ਮਿਹਰ ਹੋ ਜੇ ਹਨਾ, ਉਦੋਂ ਸਾਰਾ ਕੁਝ ਹੀ ਸਿੱਧਾ ਹੁੰਦਾ ਹੈ, ਠੀਕ ਹੈ ਨਾ। ਜਿਵੇਂ ਹੁਣ ਸੋਨੂੰ ਸੋਨੂੰ ਸੀਤੋ ਵਾਲਾ ਹੈ, ਪੂਰੀ ਚੜ੍ਹਾਈ ਹੈ ਭਰਾ ਦੀ ਅੱਜ। ਲੋਕ ਫੋਟੋਆਂ ਖਿਚਾਉਂਦੇ ਆ, ਕਲੈਬਾਂ ਕਰਦੇ ਆ, ਖਾੜੇ ਲੱਗਦੇ ਆ, ਉਹਦੀ ਉਤਲੇ ਦੀ ਮਿਹਰ ਆ ਉਹਦੇ ਸਿਰ ਤੇ, ਕੋਈ ਨਹੀਂ ਰੋਕ ਸਕਦਾ। ਮੂਸੇ ਵਾਲੇ ਨੇ ਵੀ ਕਿਹਾ, ਕਹਿੰਦਾ ਜਿਹੜੀ ਤੁਹਾਡੇ ਕਰਮਾਂ 'ਚ ਪਰਮਾਤਮਾ ਨੇ ਰੋਟੀ ਲਿਖਤੀ ਹੈ ਨਾ, ਸੋਥੋਂ ਕੋਈ ਨਹੀਂ ਖੋਹ ਸਕਦਾ। ਇਸ ਕਰਕੇ ਪਰਮਾਤਮਾ ਦਾ ਸ਼ੁਕਰ ਕਰਿਆ ਕਰੋ ਭਰਾ ਭਰਾਵੋ। ਜੇ ਤਰੱਕੀ ਦੇਣੀ ਹੈ ਪਰਮਾਤਮਾ ਨੇ ਦੇਣੀ ਹੈ, ਜੇ ਤਰੱਕੀ ਖੋਹਣੀ ਹੈ ਪਰਮਾਤਮਾ ਨੇ ਖੋਹਣੀ ਹੈ ਹਨਾ। ਇਹ ਭਿਖਾਰੀ ਤੋਂ ਰਾਜੇ ਤੇ ਰਾਜੇ ਤੋਂ ਭਿਖਾਰੀ ਬਣਾ ਦਿੰਦਾ। ਜੇ ਪਰਮਾਤਮਾ ਆਪਦੀ ਆਈ ਤੇ ਆ ਜੇ ਤਾਂ ਲੱਖ ਰੁਪਈਏ ਨਾਲ ਹੀ ਜ਼ਿੰਦਗੀ ਕਢਾ ਦਿੰਦਾ, ਕੋਈ ਦੁੱਖ ਤਕਲੀਫ ਨਹੀਂ, ਕੋਈ ਬਿਮਾਰੀ ਨਹੀਂ ਆਉਣ ਦਿੰਦਾ, ਲੱਖ ਰੁਪਈਏ ਵਾਧੂ ਹੁੰਦਾ ਹਨਾ। ਤੇ ਜੇ ਉਹਦੀ ਮਿਹਰ ਕਲੱਲੀ ਹੋ ਜੇ, ਉਹਦੇ ਨਾਲ ਦਿਨ ਸਿੱਧੇ ਹੋਏ, ਪਰਮਾਤਮਾ ਨੇ ਨਾ ਦਿਨ ਸਿੱਧੇ ਤੁਹਾਡੇ ਸਿੱਧੇ ਕਰਨੇ ਹੋਏ, ਭਾਵੇਂ ਕਰੋੜ ਰੁਪਈਆ ਤੁਹਾਡੇ ਕੋਲੇ, ਉਹ ਵੀ ਹੱਥ ਨੂੰ ਖਤਮ ਕਰਾ ਦੂਗਾ ਹਨਾ। ਇਸ ਕਰਕੇ ਪਰਮਾਤਮਾ ਦੀ ਰਜ਼ਾ 'ਚ ਰਹਿਣਾ ਸਿੱਖੋ। ਜਿੰਨਾ ਪਰਮਾਤਮਾ ਨੇ ਦੇਤਾ ਉਹਨੇ 'ਚ ਖੁਸ਼ ਰਹਿਣਾ ਸਿੱਖ ਗਏ ਹਨਾ, ਵੀ ਸਾਨੂੰ ਜਿੰਨਾ ਦੇਤਾ ਬਹੁਤ ਹੈ। ਆਪਦੇ ਤੋਂ ਨੀਵੇਂ ਨੂੰ ਦੇਖ ਕੇ ਜਿਉਣਾ ਚਾਹੀਦਾ ਹਨਾ।
ਹੂੰ।
ਇਸ ਕਰਕੇ ਸਿਆਣਿਆਂ ਨੇ ਕਿਹਾ, ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਵੇ। ਵੀ ਜਦੋਂ ਉਹਦੀ ਮਿਹਰ ਹੁੰਦੀ ਹੈ ਉਦੋਂ ਕਮਲੇ ਵੀ ਸਿਆਣੇ ਹੋ ਜਾਂਦੇ ਆ ਹਨਾ।
ਹੂੰ।
ਤੇ ਪਰਮਾਤਮਾ ਦੀ ਮਿਹਰ 'ਚ ਰਹੋ, ਉਹਦੀ ਰਜ਼ਾ 'ਚ ਰਹੋ। ਜਦੋਂ ਉਹਨੇ ਦਿਨ ਸਿੱਧੇ ਕਰਤੇ, ਤੁਹਾਡਾ ਸਾਰਾ ਕੁਝ ਹੀ ਸਿੱਧਾ ਹੋ ਜਾਊਗਾ। ਕਿਸੇ ਦੀ ਮਾੜੀ ਨਾ ਕਰੋ ਤੇ ਆਪਦਾ ਦਿਲ ਸਾਫ਼ ਰੱਖੋ।
ਹੂੰ।
ਹੈਂ।
ਲੱਲੂ ਕਰੇ ਕਵੱਲੀਆਂ, ਰੱਬ ਸਿੱਧੀਆਂ ਪਾਉਂਦਾ। ਸੋਨੂੰ ਸੀਤੋ ਵਾਲਾ ਚੱਲੀ ਜਾਂਦਾ, ਉਹਦਾ ਸਿਰ ਤੇ ਹੱਥ ਹੋਵੇ ਸਭ ਕੁਝ ਹੋ ਜਾਂਦਾ। ਹੈਲੋ ਗਾਇਸ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ। ਗੱਲ ਕਰਦੇ ਹਾਂ ਅੱਜ ਆਪਾਂ ਹਨਾ ਪਰਮਾਤਮਾ ਦੀ ਮਿਹਰ ਦੀ, ਹਨਾ ਪਰਮਾਤਮਾ ਦੀ ਮਿਹਰ ਦੀ ਗੱਲ ਕਰਦੇ ਆਂ ਵੀ ਕੋਈ ਕਮਲਾ ਨਹੀਂ ਹੁੰਦਾ, ਕੋਈ ਸਿਆਣਾ ਨਹੀਂ ਹੁੰਦਾ ਹਨਾ। ਕਮਲਾ ਹੋ ਕੇ ਗਮਾਉਂਦਾ ਨਹੀਂ, ਸਿਆਣਾ ਹੋ ਕੇ ਅਗਲਾ ਬਣਾਉਂਦਾ ਨਹੀਂ। ਲੱਲੂ ਕਰੇ ਕਬੱਲੀਆਂ, ਰੱਬ ਸਿੱਧੀਆਂ ਪਾਉਂਦਾ। ਜਦੋਂ ਰੱਬ ਦੀ ਮਿਹਰ ਹੋ ਜੇ ਹਨਾ, ਉਦੋਂ ਸਾਰਾ ਕੁਝ ਹੀ ਸਿੱਧਾ ਹੁੰਦਾ ਹੈ, ਠੀਕ ਹੈ ਨਾ। ਜਿਵੇਂ ਹੁਣ ਸੋਨੂੰ ਸੋਨੂੰ ਸੀਤੋ ਵਾਲਾ ਹੈ, ਪੂਰੀ ਚੜ੍ਹਾਈ ਹੈ ਭਰਾ ਦੀ ਅੱਜ। ਲੋਕ ਫੋਟੋਆਂ ਖਿਚਾਉਂਦੇ ਆ, ਕਲੈਬਾਂ ਕਰਦੇ ਆ, ਖਾੜੇ ਲੱਗਦੇ ਆ, ਉਹਦੀ ਉਤਲੇ ਦੀ ਮਿਹਰ ਆ ਉਹਦੇ ਸਿਰ ਤੇ, ਕੋਈ ਨਹੀਂ ਰੋਕ ਸਕਦਾ। ਮੂਸੇ ਵਾਲੇ ਨੇ ਵੀ ਕਿਹਾ, ਕਹਿੰਦਾ ਜਿਹੜੀ ਤੁਹਾਡੇ ਕਰਮਾਂ 'ਚ ਪਰਮਾਤਮਾ ਨੇ ਰੋਟੀ ਲਿਖਤੀ ਹੈ ਨਾ, ਸੋਥੋਂ ਕੋਈ ਨਹੀਂ ਖੋਹ ਸਕਦਾ। ਇਸ ਕਰਕੇ ਪਰਮਾਤਮਾ ਦਾ ਸ਼ੁਕਰ ਕਰਿਆ ਕਰੋ ਭਰਾ ਭਰਾਵੋ। ਜੇ ਤਰੱਕੀ ਦੇਣੀ ਹੈ ਪਰਮਾਤਮਾ ਨੇ ਦੇਣੀ ਹੈ, ਜੇ ਤਰੱਕੀ ਖੋਹਣੀ ਹੈ ਪਰਮਾਤਮਾ ਨੇ ਖੋਹਣੀ ਹੈ, ਹਨਾ। ਇਹ ਭਿਖਾਰੀ ਤੋਂ ਰਾਜੇ ਤੇ ਰਾਜੇ ਤੋਂ ਭਿਖਾਰੀ ਬਣਾ ਦਿੰਦਾ ਹੈ। ਜੇ ਪਰਮਾਤਮਾ ਆਪਦੀ ਆਈ ਤੇ ਆ ਜੇ ਤਾਂ ਲੱਖ ਰੁਪਈਏ।